ਸਤਿ ਸ਼੍ਰੀ ਅਕਾਲ ਜੀ। ਸਵੇਰੇ ਸਵੇਰੇ, ਹਾਂ ਮੰਮੀ, ਚਾਹ ਪੀਤੀ ਕਿ ਨਹੀਂ ਹਜੇ? 7 ਵੱਜ ਗਏ ਆ, ਤੂੰ ਹਜੇ ਤੱਕ ਚਾਹ ਨਹੀਂ ਪੀਤੀ? ਕਿਹੋ ਜਿਹੀ ਬਹੂ ਆ ਤੇਰੀ ਜਿਹੜੀ ਹਜੇ ਵੀ ਸੁੱਤੀ ਪਈ ਆ। ਐਤਵਾਰ ਦਾ ਮਤਲਬ ਇਹ ਨਹੀਂ ਹੁੰਦਾ ਕਿ ਆਰਾਮ ਨਾਲ ਚਾਦਰ ਤਾਣ ਕੇ ਸੁੱਤੇ ਰਹੋ। ਘਰ 'ਚ ਬੁੱਢੇ ਬਜ਼ੁਰਗ ਵੀ ਆ, ਉਹਨਾਂ ਦੀ ਟਾਈਮ ਨਾਲ ਅੱਖ ਖੁੱਲ ਜਾਂਦੀ ਆ, ਉਹਨਾਂ ਬਾਰੇ ਵੀ ਤਾਂ ਸੋਚਣਾ ਚਾਹੀਦਾ ਆ। ਇੱਕ ਗੱਲ ਦੱਸਾਂ, ਚਾਹ ਪੀਣ ਤੋਂ ਪਹਿਲਾਂ 2 ਅਖਰੋਟ ਤੇ ਬਦਾਮ ਤੇ ਅੰਜੀਰ ਵੀ ਖਾ ਲਿਆ ਕਰ। ਜੇ ਭਾਬੀ ਨਾ ਦਵੇ ਤਾਂ ਵੀਰ ਨੂੰ ਕਹਿ, ਆਪਣੀ ਸਿਹਤ ਦਾ ਧਿਆਨ ਰੱਖ, ਬੁਢਾਪੇ 'ਚ ਜ਼ਿਆਦਾ ਤਾਕਤ ਦੀ ਲੋੜ ਪੈਂਦੀ ਆ। ਪ੍ਰੀਤ ਆਪਣੀ ਮਾਂ ਨੂੰ ਕਹਿੰਦੀ ਆ ਤਾਂ ਮਾਂ ਅੱਗੋਂ ਕਹਿੰਦੀ ਆ, ਪੁੱਤ ਤੂੰ ਜਿੰਨਾ ਮੇਰੇ ਬਾਰੇ ਸੋਚਦੀ ਆ, ਬਹੂ ਕਿੱਥੇ ਸੋਚਦੀ ਆ? ਧੀ ਤਾਂ ਧੀ ਹੀ ਹੁੰਦੀ ਆ ਤੇ ਬਹੂ ਤਾਂ ਬਹੂ ਹੀ ਹੁੰਦੀ ਆ ਨਾ। ਘਰ ਦੇ ਇੰਨੇ ਕੰਮ ਵੀ ਨਹੀਂ ਹੁੰਦੇ ਜਿੰਨੇ ਜਤਾਉਂਦੀ ਆ। ਤੇ ਤੇਰਾ ਭਰਾ, ਉਹਨੂੰ ਤਾਂ ਮੇਰਾ ਬੁੱਢਾ ਸਰੀਰ ਦਿਖਦਾ ਹੀ ਨਹੀਂ, ਬਲਕਿ ਆਪਣੀ ਪਤਨੀ ਦੀ ਥਕਾਨ ਜ਼ਰੂਰ ਦਿਖ ਜਾਂਦੀ ਆ ਉਹਨੂੰ। ਫਿਰ ਵੀ ਤੂੰ ਕਹਿੰਨੀ ਆ ਤਾਂ ਇੱਕ ਵਾਰ ਕਹਿ ਕੇ ਵੇਖ ਲਊਂਗੀ। ਚੱਲ ਹੁਣ ਮੈਂ ਜਾ ਕੇ ਬਹੂ ਨੂੰ ਜਗਾਉਂਦੀ ਆ, ਨਹੀਂ ਤਾਂ ਹੁਣ ਚਾਹ ਵੀ ਆਪ ਹੀ ਬਣਾਉਣੀ ਪਊਗੀ। ਥੋੜ੍ਹੀ ਦੇਰ ਬਾਅਦ ਸੱਸ ਆਪਣੀ ਬਹੂ ਸੰਦੀਪ ਦੇ ਕਮਰੇ ਦੇ ਕੋਲ ਜਾ ਕੇ ਬੋਲੀ, ਬਹੂ ਦਿਨ ਚੜ੍ਹ ਗਿਆ, ਸੂਰਜ ਸਿਰ ਤੇ ਆ ਗਿਆ ਆ, ਤੂੰ ਹਜੇ ਤੱਕ ਸੁੱਤੀ ਪਈ ਆ। ਪ੍ਰਦੀਪ ਪੁੱਤ, ਜੇ ਅੱਜ ਤੂੰ ਆਫਿਸ ਨਹੀਂ ਜਾਏਂਗਾ ਤਾਂ ਸਾਨੂੰ ਭੁੱਖ ਪਿਆਸ ਨਹੀਂ ਲੱਗੂਗੀ। ਵੇਖ ਪ੍ਰੀਤ ਕਿੰਨੀ ਸਵੇਰੇ ਹੀ ਉੱਠ ਜਾਂਦੀ ਆ, ਤਾਂ ਹੀ ਤਾਂ ਸਾਰੇ ਕੰਮ ਟਾਈਮ ਤੇ ਨਿਬੜ ਜਾਂਦੇ ਆ, ਤੇ ਇੱਕ ਤੂੰ ਆ। ਉਦੋਂ ਹੀ ਸੰਦੀਪ ਬੱਚਿਆਂ ਦੇ ਕਮਰੇ ਤੋਂ ਨਿਕਲਦੀ ਹੋਈ ਆਈ ਤੇ ਬੋਲੀ, ਮੰਮੀ ਜੀ ਮੈਂ ਤਾਂ ਕਦੋਂ ਦੀ ਜਾਗ ਰਹੀ ਆ। ਸਵੇਰੇ ਸਵੇਰੇ ਲੋਕ ਰੱਬ ਦਾ ਨਾਂ ਲੈਂਦੇ ਆ, ਪਰ ਤੁਸੀਂ ਤੇ ਦੀਦੀ ਨਾ ਜਾਣੇ ਕਿੰਨੇ ਲੋਕਾਂ ਦੀਆਂ ਬੁਰਾਈਆਂ ਕਰ ਲੈਂਦੇ ਹੋ। ਦੀਦੀ ਨੂੰ ਇੰਨੀ ਸਵੇਰੇ ਵਿਹਲ ਮਿਲ ਜਾਂਦੀ ਆ, ਉਹ ਇਸ ਲਈ ਕਿ ਭਾਜੀ ਆਪਣਾ ਸਾਰਾ ਕੰਮ ਆਪ ਹੀ ਕਰਦੇ ਆ, ਦੋ ਦੋ ਨੌਕਰ ਰੱਖੇ ਆ ਉਹਨਾਂ ਨੇ, ਫਿਰ ਉਹਦੇ ਕੋਲ ਕੰਮ ਹੀ ਕੀ ਬਚਦਾ ਆ। ਸੱਸ ਨੂੰ ਪਤਾ ਹੀ ਨਹੀਂ ਸੀ ਕਿ ਸੰਦੀਪ ਜਾਗ ਰਹੀ ਆ, ਤਾਂ ਉਹ ਬੋਲੀ, ਲੈ ਤੂੰ ਜਾਗਦੀ ਸੀ, ਮੈਨੂੰ ਤਾਂ ਲੱਗਾ ਅਜੇ ਤੱਕ ਸੁੱਤੀ ਪਈ ਆ। ਤਾਂ ਸੰਦੀਪ ਮੁਸਕਰਾ ਕੇ ਬੋਲੀ, ਮੰਮੀ ਜੀ ਜਦੋਂ ਤੁਸੀਂ ਦੀਦੀ ਨਾਲ ਮੇਰੀ ਤਾਰੀਫ ਕਰ ਰਹੇ ਸੀ ਨਾ, ਤਾਂ ਮੈਂ ਉਦੋਂ ਵਿਹੜੇ 'ਚ ਝਾੜੂ ਫੇਰ ਰਹੀ ਸੀ, ਵਿਹੜਾ ਸਾਫ਼ ਕਰ ਰਹੀ ਸੀ। ਤਾਂ ਸੱਸ ਬੋਲੀ, ਧੀ ਆ ਤਾਂ ਮਾਂ ਦੀ ਚਿੰਤਾ ਤਾਂ ਹੋਣੀ ਆ ਉਹਨੂੰ। ਤਾਂ ਸੰਦੀਪ ਹੱਸ ਕੇ ਬੋਲੀ, ਮੰਮੀ ਜੀ ਦੀਦੀ ਦੂਰੋਂ ਹੀ ਤੁਹਾਡੀ ਚਿੰਤਾ ਕਰਦੀ ਆ, ਕਦੀ ਲਿਜਾ ਕੇ ਵੀ ਤੁਹਾਡੀ ਸੇਵਾ ਕਰੂਗੀ? ਤਾਂ ਸੱਸ ਬੋਲੀ, ਬਹੂ, ਇੱਕ ਤਾਂ ਦੂਜਿਆਂ ਦੀਆਂ ਗੱਲਾਂ ਲੁਕ ਲੁਕ ਕੇ ਸੁਣਨਾ ਚੰਗੀ ਗੱਲ ਨਹੀਂ ਆ, ਤੇ ਕੀ ਹੋਇਆ ਜੇ ਪ੍ਰੀਤ ਨੇ ਮੈਨੂੰ ਕੋਈ ਸਲਾਹ ਹੀ ਦੇ ਦਿੱਤੀ ਤਾਂ? ਉਹ ਮੇਰੀ ਚਿੰਤਾ ਕਰਦੀ ਆ, ਤੂੰ ਵੀ ਤਾਂ ਆਪਣੀ ਮਾਂ ਦੀ ਚਿੰਤਾ ਕਰਦੀ ਆ। ਤਾਂ ਸੰਦੀਪ ਹੱਸ ਕੇ ਬੋਲੀ, ਮੰਮੀ ਜੀ, ਇੱਕ ਤਾਂ ਮੈਂ ਲੁੱਕ ਕੇ ਤੁਹਾਡੀਆਂ ਗੱਲਾਂ ਨਹੀਂ ਸੁਣ ਰਹੀ ਸੀ। ਤੁਸੀਂ ਦੋਵੇਂ ਇੰਨੀ ਉੱਚੀ ਗੱਲ ਕਰ ਰਹੇ ਸੀ ਕਿ ਸਾਰੀਆਂ ਗੱਲਾਂ ਤੁਹਾਡੇ ਮੁੰਡੇ ਦੇ ਵੀ ਕੰਨਾਂ 'ਚ ਪੈ ਗਈਆਂ ਹੋਣੀਆਂ ਆ। ਉਹ ਗੱਲ ਅਲੱਗ ਆ ਕਿ ਉਹ ਤੁਹਾਨੂੰ ਕੁਝ ਕਹਿਣ ਜਾਂ ਪੁੱਛਣ ਨਹੀਂ ਆਉਣਗੇ। ਹੁਣ ਸੱਸ ਦੀ ਚੋਰੀ ਫੜੀ ਗਈ ਸੀ, ਇਸ ਲਈ ਚੁੱਪਚਾਪ ਸੁਣ ਰਹੀ ਸੀ। ਤਾਂ ਸੰਦੀਪ ਬੋਲੀ, ਇੱਕ ਗੱਲ ਮੰਮੀ ਜੀ, ਇਸ ਮਾਮਲੇ 'ਚ ਤੁਸੀਂ ਮੇਰੀ ਤੁਲਨਾ ਆਪਣੀ ਕੁੜੀ ਨਾਲ ਨਾ ਹੀ ਕਰਿਆ ਕਰੋ ਤਾਂ ਚੰਗਾ ਹੋਵੇਗਾ। ਮੈਂ ਆਪਣੀ ਮਾਂ ਦੀ ਚਿੰਤਾ ਜ਼ਰੂਰ ਕਰਦੀ ਹਾਂ, ਪਰ ਕਦੀ ਵੀ ਆਪਣੀ ਮਾਂ ਨੂੰ ਆਪਣੀ ਭਾਬੀ ਦੇ ਖਿਲਾਫ ਨਹੀਂ ਭੜਕਾਉਂਦੀ ਤੇ ਨਾ ਹੀ ਕਦੇ ਗਲਤ ਸਲਾਹ ਦੇਣੀ ਆ। ਆਖਿਰ ਮੇਰੀ ਭਾਬੀ ਹੀ ਮੇਰੀ ਮਾਂ ਦੀ ਦੇਖਭਾਲ ਕਰਦੀ ਆ, ਤਾਂ ਮੈਨੂੰ ਉਹਨਾਂ ਦਾ ਅਹਿਸਾਨਮੰਦ ਹੋਣਾ ਚਾਹੀਦਾ ਆ। ਤੇ ਜਦੋਂ ਕਦੀ ਤੁਸੀਂ ਪਿੰਡ ਜਾਂਦੇ ਹੋ ਨਾ, ਤਾਂ ਉਦੋਂ ਮੈਂ ਮਾਂ ਨੂੰ ਇੱਥੇ ਲਿਆ ਕੇ ਉਹਨਾਂ ਦੀ ਸੇਵਾ ਕਰਦੀ ਆ, ਪਰ ਫਿਰ ਵੀ ਕਦੀ ਵੀ ਆਪਣੀ ਭਾਬੀ ਤੇ ਮਾਂ ਦੇ ਰਿਸ਼ਤੇ 'ਚ ਦਖਲਅੰਦਾਜ਼ੀ ਨਹੀਂ ਕੀਤੀ। ਖੈਰ, ਮੈਂ ਚਾਹ ਬਣਾ ਕੇ ਲਿਆਈ। ਇੰਨਾ ਕਹਿ ਕੇ ਸੰਦੀਪ ਰਸੋਈ 'ਚ ਚਲੀ ਗਈ। ਸੰਦੀਪ ਰਸੋਈ 'ਚ ਕੰਮ ਕਰ ਰਹੀ ਸੀ ਤਾਂ ਉਦੋਂ ਹੀ ਪ੍ਰਦੀਪ ਆਪਣੇ ਕਮਰੇ 'ਚੋਂ ਨਿਕਲਿਆ। ਤਾਂ ਮਾਂ ਬੋਲੀ, ਪੁੱਤ, ਇੱਕ ਗੱਲ ਦੱਸ, ਤੇਰੇ ਘਰ ਮੇਰੀ ਕੋਈ ਇੱਜ਼ਤ ਹੈ ਕਿ ਨਹੀਂ? ਤੈਨੂੰ ਪਤਾ ਆ ਅੱਜ ਸਵੇਰੇ ਸਵੇਰੇ ਤੇਰੀ ਘਰ ਵਾਲੀ ਨੇ ਮੈਨੂੰ ਕਿੰਨਾ ਕੁਝ ਸੁਣਾਇਆ ਆ? ਮੈਨੂੰ ਤਾਂ ਛੱਡ, ਤੇਰੀ ਭੈਣ ਨੂੰ ਵੀ ਕਿੰਨਾ ਕੁਝ ਬੋਲੀ ਆ। ਉਹ ਤਾਂ ਪ੍ਰਦੀਪ ਬੋਲਿਆ, ਮਾਂ, ਇੱਕ ਐਤਵਾਰ ਹੀ ਤਾਂ ਹੁੰਦਾ ਆ ਜਦੋਂ ਆਪਾਂ ਸਾਰੇ ਇਕੱਠੇ ਬੈਠਦੇ ਆ, ਕਿਉਂ ਪੁਰਾਣੀਆਂ ਗੱਲਾਂ ਛੇੜਦੀ ਆਂ? ਕੌੜੀਆਂ ਗੱਲਾਂ ਕਰਨਾ ਜ਼ਰੂਰੀ ਆ? ਮਾਂ ਕੁਝ ਕਹਿੰਦੀ ਉਸ ਤੋਂ ਪਹਿਲਾਂ ਹੀ ਪ੍ਰਦੀਪ ਬੋਲਿਆ, ਪ੍ਰੀਤ ਨੂੰ ਤੁਸੀਂ ਕੀ ਕਹਿ ਰਹੇ ਸੀ? ਮੈਂ ਵੀ ਸਾਰਾ ਕੁਝ ਸੁਣ ਲਿਆ ਆ। ਉਹ ਤਾਂ ਬਹੂ ਹੀ ਆ ਤੁਹਾਡੀ, ਇਹੋ ਜਿਹੀ ਆ ਕਿ ਨਾ ਤਾਂ ਤੁਹਾਡੀ ਕੁੜੀ ਨੂੰ ਕੁਝ ਕਹਿੰਦੀ ਆ ਤੇ ਨਾ ਹੀ ਤੁਹਾਨੂੰ। ਮਾਂ, ਇੱਕ ਗੱਲ ਦੱਸਾਂ, ਧੀ ਦਾ ਮੋਹ ਛੱਡ ਦੇ, ਬਹੂ ਤੇ ਪੋਤੇ ਪੋਤੀ ਦੀ ਬਣ ਕੇ ਰਹਿ, ਤਾਂ ਹੀ ਚੈਨ ਨਾਲ ਰਹਿ ਪਾਏਂਗੀ। ਜੇ ਉਹਨੂੰ ਤੇਰੀ ਇੰਨੀ ਹੀ ਚਿੰਤਾ ਆ ਤਾਂ ਕਹਿ ਹਾਂ ਉਹਨੂੰ ਕਿ ਕੁਝ ਦਿਨ ਤੁਹਾਨੂੰ ਉੱਥੇ ਲੈ ਕੇ ਜਾਵੇ ਜਾਂ ਇੱਥੇ ਆ ਕੇ ਤੁਹਾਡੀ ਸੇਵਾ ਕਰੇ। ਤਾਂ ਮਾਂ ਪ੍ਰਦੀਪ ਨਾਲ ਵੀ ਨਾਰਾਜ਼ ਹੋ ਕੇ ਆਪਣੇ ਕਮਰੇ 'ਚ ਚਲੀ ਗਈ। ਉਦੋਂ ਹੀ ਸੰਦੀਪ ਉੱਥੇ ਆਈ ਤੇ ਬੋਲੀ, ਤੁਸੀਂ ਉਹਨਾਂ ਨੂੰ ਨਾਰਾਜ਼ ਕਰ ਦਿੱਤਾ ਨਾ, ਤੁਹਾਨੂੰ ਪਤਾ ਆ ਤੁਹਾਡੀਆਂ ਕਹੀਆਂ ਹੋਈਆਂ ਗੱਲਾਂ ਦਾ ਉਹ ਮੇਰੇ ਕੋਲੋਂ ਹੀ ਬਦਲਾ ਲਊਗੀ। ਮੈਨੂੰ ਘਰ 'ਚ ਸ਼ਾਂਤੀ ਚਾਹੀਦੀ ਆ, ਤੁਸੀਂ ਉਹਨਾਂ ਨਾਲ ਗੱਲ ਕਰੋ।
ਆਖਰ ਕੀ ਕਮੀ ਆ ਇਸ ਘਰ 'ਚ? ਮੈਂ ਹਰ ਤਰ੍ਹਾਂ ਉਹਨਾਂ ਦੀ ਦੇਖਭਾਲ ਕਰਦੀ ਆ, ਫਿਰ ਵੀ ਕੋਈ ਨਾ ਕੋਈ ਕਮੀ ਕੱਢ ਹੀ ਦਿੰਦੇ ਆ। ਇਹਦੀ ਦੋਸ਼ੀ ਉਹ ਇਕੱਲੀ ਨਹੀਂ ਆ। ਕਾਸ਼ ਦੀਦੀ ਨੂੰ ਇਸ ਗੱਲ ਦਾ ਅਹਿਸਾਸ ਹੋਵੇ ਕਿ ਉਹ ਮੰਮੀ ਜੀ ਨੂੰ ਗਲਤ ਸਲਾਹ ਦੇ ਕੇ ਆਪਣੀ ਮਾਂ ਦਾ ਬੁਰਾ ਹੀ ਕਰ ਰਹੀ ਆ। ਪ੍ਰਦੀਪ ਨੇ ਮਾਂ ਨਾਲ ਗੱਲ ਕੀਤੀ ਤੇ ਮਾਂ ਮੰਨ ਗਈ ਕਿ ਪੁੱਤ ਚਾਹੇ ਜਿਹੋ ਜਿਹਾ ਵੀ ਹੋਵੇ, ਆਪਣਾ ਹੁੰਦਾ ਆ। ਬਹੂ ਜਿੰਨੀ ਮਰਜ਼ੀ ਸੇਵਾ ਕਰੇ, ਉਹ ਬੇਗਾਨੀ ਹੀ ਰਹਿੰਦੀ ਆ। ਸੰਦੀਪ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦੀ ਸੀ। ਘਰ 'ਚ ਸ਼ਾਂਤੀ ਚਾਹੀਦੀ ਸੀ, ਇਸ ਲਈ ਉਹ ਹਰ ਗੱਲ ਟਾਲ ਦਿੰਦੀ ਸੀ। ਵਕਤ ਗੁਜ਼ਰ ਰਿਹਾ ਸੀ। ਇੱਕ ਦਿਨ ਪਤਾ ਨਹੀਂ ਮਾਂ ਧੀ 'ਚ ਕੀ ਗੱਲ ਹੋਈ, ਸੰਦੀਪ ਬਾਜ਼ਾਰ ਗਈ ਸੀ ਤਾਂ ਮਾਂ ਬੋਲੀ, ਬਹੂ ਬਾਜ਼ਾਰ ਚੱਲੀ ਆ ਤਾਂ ਮੇਰੇ ਲਈ ਵਿਟਾਮਿਨ ਦੀਆਂ ਗੋਲੀਆਂ ਲੈ ਕੇ ਆਈਂ। ਤਾਂ ਸੰਦੀਪ ਬੋਲੀ, ਕਿਉਂ ਮੰਮੀ ਜੀ, ਸਿਹਤ ਖਰਾਬ ਆ ਤੁਹਾਡੀ? ਤਾਂ ਸੱਸ ਬੋਲੀ, ਨਹੀਂ ਪ੍ਰੀਤ, ਕਹਿ ਰਹੀ ਸੀ ਕਿ ਮੇਰੀ ਉਮਰ ਦੇ ਲੋਕਾਂ 'ਚ ਵਿਟਾਮਿਨ ਦੀ ਘਾਟ ਹੋ ਜਾਂਦੀ ਆ, ਤਾਂ ਵਿਟਾਮਿਨ ਦੀਆਂ ਗੋਲੀਆਂ ਖਾਣੀਆਂ ਚਾਹੀਦੀਆਂ ਆ, ਤੂੰ ਬਸ ਲੈ ਆਵੀਂ। ਤਾਂ ਸੰਦੀਪ ਬੋਲੀ, ਮੰਮੀ ਜੀ, ਦੀਦੀ ਇਹੋ ਜਿਹੀ ਗਲਤੀ ਕਿਵੇਂ ਕਰ ਸਕਦੀ ਆ? ਬਿਨਾਂ ਡਾਕਟਰ ਦੀ ਸਲਾਹ ਦੇ ਕੋਈ ਵੀ ਦਵਾਈ ਨਹੀਂ ਖਾਣੀ ਚਾਹੀਦੀ। ਉਹਨਾਂ ਨੇ ਕਿਹਾ ਤੇ ਤੁਸੀਂ ਮੰਨ ਲਿਆ? ਤਾਂ ਸੱਸ ਆਕੜ ਕੇ ਬੋਲੀ, ਬਹੂ ਤੂੰ ਲਿਆਏਂਗੀ ਜਾਂ ਮੈਂ ਖੁਦ ਬਾਜ਼ਾਰੋਂ ਲੈ ਆਵਾਂ? ਤਾਂ ਸੰਦੀਪ ਬੋਲੀ, ਮੰਮੀ ਜੀ, ਨਾ ਤਾਂ ਮੈਂ ਲਿਆਉਂਗੀ ਤੇ ਨਾ ਤੁਸੀਂ ਲਿਆਓਗੇ। ਸ਼ਾਮ ਨੂੰ ਪ੍ਰਦੀਪ ਆਉਣਗੇ ਤਾਂ ਮੈਂ ਉਹਨਾਂ ਨਾਲ ਗੱਲ ਕਰੂੰਗੀ, ਤੁਹਾਡਾ ਪੂਰਾ ਟੈਸਟ ਕਰਵਾ ਦੇਵਾਂਗੇ। ਜੇ ਕਿਸੇ ਚੀਜ਼ ਦੀ ਘਾਟ ਹੋਈ ਤਾਂ ਡਾਕਟਰ ਨੂੰ ਵਿਖਾ ਕੇ ਸਲਾਹ ਲੈ ਕੇ ਫਿਰ ਤੁਸੀਂ ਦਵਾਈ ਲੈ ਲਿਓ। ਇਸ ਤਰ੍ਹਾਂ ਦਵਾਈਆਂ ਲੈਣਾ ਸਿਹਤ ਲਈ ਚੰਗੀਆਂ ਨਹੀਂ ਹੁੰਦੀਆਂ। ਤਾਂ ਸੱਸ ਨਾਰਾਜ਼ ਹੋ ਕੇ ਆਪਣੇ ਕਮਰੇ 'ਚ ਚਲੀ ਗਈ ਤੇ ਤੁਰੰਤ ਕੁੜੀ ਨੂੰ ਫੋਨ ਲਾ ਲਿਆ ਤੇ ਫੋਨ ਲਾ ਕੇ ਬਹੂ ਦੀ ਸ਼ਿਕਾਇਤ ਕਰਨ ਲੱਗੀ। ਸ਼ਾਮ ਨੂੰ ਪ੍ਰਦੀਪ ਆਇਆ। ਸੰਦੀਪ ਨੇ ਪੂਰੀ ਗੱਲ ਦੱਸੀ ਤਾਂ ਪ੍ਰਦੀਪ ਨੇ ਮਾਂ ਨਾਲ ਗੱਲ ਕੀਤੀ, ਪਰ ਉਹ ਸਮਝਣ ਨੂੰ ਤਿਆਰ ਹੀ ਨਹੀਂ ਸੀ। ਉਹਨਾਂ ਲਈ ਤਾਂ ਕੁੜੀ ਦੀ ਕਹੀ ਹੋਈ ਹਰ ਗੱਲ ਪੱਥਰ ਤੇ ਲਕੀਰ ਹੋ ਜਾਂਦੀ ਸੀ। ਅਗਲੇ ਦਿਨ ਪ੍ਰਦੀਪ ਨੇ ਮਾਂ ਦਾ ਟੈਸਟ ਕਰਵਾਇਆ ਤਾਂ ਸਭ ਕੁਝ ਠੀਕ ਸੀ। ਡਾਕਟਰ ਨੇ ਕਿਹਾ, ਕਿਸੇ ਵੀ ਦਵਾਈ ਦੀ ਕੋਈ ਲੋੜ ਨਹੀਂ ਆ। ਸੰਦੀਪ ਪ੍ਰਦੀਪ ਨੂੰ ਬੋਲੀ, ਤੁਸੀਂ ਰਹਿਣ ਦਿਓ, ਹੋ ਸਕਦਾ ਆ ਤੁਹਾਡਾ ਵਾਰ-ਵਾਰ ਟੋਕਣਾ ਉਹਨਾਂ ਨੂੰ ਬੁਰਾ ਲੱਗੇ। ਇਸ ਪਰੇਸ਼ਾਨੀ ਦਾ ਇੱਕ ਹੀ ਹੱਲ ਆ ਕਿ ਮੈਂ ਦੀਦੀ ਨਾਲ ਹੀ ਗੱਲ ਕਰਾਂ। 2-3 ਦਿਨ ਤੱਕ ਸੱਸ ਸੰਦੀਪ ਨਾਲ ਵੀ ਨਾਰਾਜ਼ ਰਹੀ, ਨਾ ਟਾਈਮ ਤੇ ਖਾਂਦੀ ਸੀ। ਇਸ ਉਮਰ ਵਿੱਚ ਬਹੁਤ ਛੇਤੀ ਕਮਜ਼ੋਰੀ ਆ ਜਾਂਦੀ ਆ।
ਇਹ ਸਾਰਾ ਕੁਝ ਵੇਖ ਕੇ ਸੰਦੀਪ ਨੇ ਪ੍ਰੀਤ ਨੂੰ ਫੋਨ ਕੀਤਾ ਤੇ ਉਹ ਬੋਲੀ, ਮੈਂ ਤਾਂ ਤੁਹਾਡੀ ਮਾਂ ਦੀ ਭਲਾਈ ਸੋਚ ਰਹੀ ਸੀ, ਪਰ ਤੁਹਾਨੂੰ ਤਾਂ ਉਹਨਾਂ ਦੀ ਕੋਈ ਚਿੰਤਾ ਹੀ ਨਹੀਂ ਆ। ਦੀਦੀ, ਮੈਨੂੰ ਤੁਹਾਡੇ ਤੋਂ ਇਹ ਉਮੀਦ ਨਹੀਂ ਸੀ। ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਤਾਂ ਜਾਣਦੇ ਹੋ ਕਿ ਬਿਨਾਂ ਡਾਕਟਰ ਦੀ ਸਲਾਹ ਦੇ ਇਸ ਉਮਰ 'ਚ ਕੋਈ ਵੀ ਦਵਾਈ ਮੰਮੀ ਜੀ ਨੂੰ ਨਹੀਂ ਖਾਣੀ ਚਾਹੀਦੀ। ਜੇ ਤੁਹਾਨੂੰ ਉਹਨਾਂ ਦੀ ਇੰਨੀ ਹੀ ਚਿੰਤਾ ਆ ਤਾਂ ਕਦੀ ਲੈ ਕੇ ਜਾਓ ਨਾ ਆਪਣੇ ਘਰ ਤੇ ਉਹਨਾਂ ਦੀ ਸੇਵਾ ਕਰੋ। ਦੂਰੋਂ ਹੀ ਮਾਂ ਦੀ ਚਿੰਤਾ ਹਰ ਕੋਈ ਕਰਦਾ ਆ। ਤਾਂ ਪ੍ਰੀਤ ਬੋਲੀ, ਭਾਬੀ, ਮਾਂ ਮੇਰੇ ਲਈ ਤੁਹਾਡੇ ਤੋਂ ਜ਼ਿਆਦਾ ਸੋਚਦੀ ਆ ਨਾ, ਤਾਂ ਇਹ ਗੱਲ ਤੁਹਾਨੂੰ ਤੇ ਵੀਰ ਨੂੰ ਚੰਗੀ ਨਹੀਂ ਲੱਗਦੀ। ਤਾਂ ਸੰਦੀਪ ਬੋਲੀ, ਦੀਦੀ, ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਬਹੂ ਕਦੀ ਵੀ ਧੀ ਦੀ ਜਗ੍ਹਾ ਨਹੀਂ ਲੈ ਸਕਦੀ, ਬਲਕਿ ਆਪਣੀ ਇੱਕ ਅਲੱਗ ਜਗ੍ਹਾ ਬਣਾਉਣ ਦੀ ਕੋਸ਼ਿਸ਼ ਕਰਦੀ ਆ। ਐਵੇਂ ਤਾਂ ਮੈਂ ਵੀ ਕਹਿ ਸਕਦੀ ਹਾਂ ਕਿ ਸੇਵਾ ਮੈਂ ਵੀ ਕਰਦੀ ਹਾਂ ਤੇ ਮੰਮੀ ਜੀ ਤੁਹਾਡੇ ਲਈ ਸੋਚਦੇ ਆ, ਪਰ ਮੈਂ ਤਾਂ ਕਦੀ ਸ਼ਿਕਾਇਤ ਨਹੀਂ ਕੀਤੀ। ਤੁਹਾਡਾ ਆਪਣੇ ਭਰਾ ਤੇ ਆਪਣੀ ਮਾਂ ਨਾਲ ਰਿਸ਼ਤਾ ਚੰਗਾ ਬਣਿਆ ਰਹੇ, ਇਹਦੇ ਨਾਲ ਭਲਾ ਮੈਨੂੰ ਕੀ ਤਕਲੀਫ ਹੋਵੇਗੀ? ਮੈਨੂੰ ਤਾਂ ਖੁਸ਼ੀ ਹੋਊਗੀ ਨਾ ਕਿ ਮੇਰੇ ਬੱਚੇ ਵੀ ਵੇਖ ਕੇ ਕੁਝ ਸਿੱਖਣਗੇ ਕਿ ਰਿਸ਼ਤਿਆਂ ਨੂੰ ਕਿਵੇਂ ਮਜ਼ਬੂਤ ਕੀਤਾ ਜਾਂਦਾ ਆ। ਬਸ ਤੁਹਾਡੇ ਅੱਗੇ ਇੱਕ ਹੀ ਬੇਨਤੀ ਆ, ਕੋਈ ਵੀ ਇਹੋ ਜਿਹੀ ਗੱਲ ਨਾ ਕਰਿਆ ਕਰੋ ਕਿ ਮੇਰੇ ਤੇ ਮੰਮੀ ਜੀ ਦੇ ਰਿਸ਼ਤੇ 'ਚ ਦੂਰੀ ਪੈਦਾ ਹੋ ਜਾਵੇ। ਮੈਨੂੰ ਨਹੀਂ ਲੱਗਦਾ ਕਿ ਤੁਸੀਂ ਚਾਹੋਗੇ ਕਿ ਤੁਹਾਡੀ ਮਾਂ ਨੂੰ ਇੱਥੇ ਕੋਈ ਤਕਲੀਫ ਹੋਵੇ, ਤੇ ਜੇ ਤੁਹਾਨੂੰ ਮੇਰੇ ਤੇ ਭਰੋਸਾ ਨਹੀਂ ਆ ਤਾਂ ਤੁਸੀਂ ਆਪਣੀ ਮਾਂ ਨੂੰ ਆਪਣੇ ਨਾਲ ਰੱਖ ਸਕਦੇ ਹੋ, ਮੈਨੂੰ ਉਹਦੇ ਨਾਲ ਕੋਈ ਇਤਰਾਜ਼ ਨਹੀਂ ਆ। ਇੰਨਾ ਕਹਿ ਕੇ ਸੰਦੀਪ ਨੇ ਫੋਨ ਕੱਟ ਦਿੱਤਾ। ਰਾਤ ਨੂੰ ਪ੍ਰੀਤ ਨੇ ਆਪਣੀ ਮਾਂ ਨੂੰ ਫੋਨ ਕਰਕੇ ਸਾਰੀ ਗੱਲ ਦੱਸੀ ਤੇ ਅਗਲੇ ਦਿਨ ਸੱਸ ਨੇ ਘਰ ਬਹੁਤ ਕਲੇਸ਼ ਕੀਤਾ ਤੇ ਸੰਦੀਪ ਨੂੰ ਬਹੁਤ ਖਰੀਆਂ ਖੋਟੀਆਂ ਸੁਣਾਈਆਂ। ਤਾਂ ਸੰਦੀਪ ਬੋਲੀ, ਮੰਮੀ ਜੀ, ਮੈਂ ਕੀ ਗਲਤ ਕਿਹਾ ਆ? ਜੇ ਤੁਹਾਡੇ ਲਈ ਚੰਗਾ ਸੋਚ ਰਹੀ ਹਾਂ ਤਾਂ ਇਹਦੇ ਵਿੱਚ ਕੀ ਗਲਤ ਆ? ਜੇ ਰੋਜ਼-ਰੋਜ਼ ਕੋਈ ਸਾਡੇ ਰਿਸ਼ਤੇ 'ਚ ਕੜਵਾਹਟ ਪਾਊਗਾ ਤਾਂ ਅੱਜ ਨਹੀਂ ਤਾਂ ਕੱਲ੍ਹ ਕੜਵਾਹਟ ਆ ਹੀ ਜਾਊਗੀ। ਕੀ ਤੁਸੀਂ ਨਹੀਂ ਚਾਹੁੰਦੇ ਕਿ ਤੁਹਾਡੀ ਧੀ ਪੇਕੇ ਆਵੇ ਤਾਂ ਇੱਥੋਂ ਚੰਗੀਆਂ ਯਾਦਾਂ ਲੈ ਕੇ ਜਾਵੇ? ਇੰਨਾ ਸਮਝਾਉਣ ਤੋਂ ਬਾਅਦ ਵੀ ਜੇ ਦੀਦੀ ਨਾ ਸਮਝੀ ਤਾਂ ਮੈਨੂੰ ਭਾਜੀ ਨਾਲ ਹੀ ਗੱਲ ਕਰਨੀ ਪਊਗੀ। ਬਸ ਮੈਂ ਆਪਣੇ ਘਰ ਸ਼ਾਂਤੀ ਚਾਹੁੰਦੀ ਹਾਂ, ਹੋਰ ਕੁਝ ਨਹੀਂ। ਇੰਨਾ ਕਹਿ ਕੇ ਸੰਦੀਪ ਚਲੀ ਗਈ। ਤਾਂ ਪ੍ਰਦੀਪ ਬੋਲਿਆ, ਇੱਕ ਐਤਵਾਰ ਦਾ ਹੀ ਦਿਨ ਹੁੰਦਾ ਆ ਜਦੋਂ ਆਪਣੇ ਪਰਿਵਾਰ ਦਾ ਮੈਂ ਸਾਥ ਚਾਹੁੰਦਾ ਆ, ਉਹ ਵੀ ਕਲੇਸ਼ 'ਚ ਹੀ ਲੰਘ ਗਿਆ। ਜੇ ਸੰਦੀਪ ਨਾਰਾਜ਼ ਹੋ ਕੇ ਪੇਕੇ ਚਲੀ ਗਈ ਨਾ, ਫਿਰ ਬੁਲਾ ਲਿਓ ਆਪਣੀ ਕੁੜੀ ਨੂੰ। ਮੈਂ ਵੀ ਵੇਖਦਾ ਆ ਬਿਨਾਂ ਕਿਸੇ ਮਤਲਬ ਦੇ ਤੁਹਾਨੂੰ ਤੇ ਇਸ ਘਰ ਦੀ ਜ਼ਿੰਮੇਵਾਰੀ ਨੂੰ ਸੰਭਾਲ ਸਕਦੀ ਆ ਭਲਾ ਕਿ ਨਹੀਂ? ਤਾਂ ਉਦੋਂ ਹੀ ਮਾਂ ਬੋਲੀ, ਹਾਂ ਹਾਂ, ਕਿਉਂ ਨਹੀਂ ਸੰਭਾਲੂਗੀ? ਤਾਂ ਪ੍ਰਦੀਪ ਬੋਲਿਆ, ਹੱਥ ਕੰਗਣ ਨੂੰ ਆਰਸੀ ਕੀ, ਚਲੋ ਤੁਹਾਡੇ ਸਾਹਮਣੇ ਹੀ ਪ੍ਰੀਤ ਨੂੰ ਫੋਨ ਕਰਦਾ ਆ, ਅੱਜ ਇਸ ਮੁੱਦੇ ਨੂੰ ਇੱਥੇ ਹੀ ਖਤਮ ਕਰ ਦੂੰਗਾ। ਪ੍ਰਦੀਪ ਨੇ ਤੁਰੰਤ ਪ੍ਰੀਤ ਨੂੰ ਫੋਨ ਕੀਤਾ ਤੇ ਫੋਨ ਸਪੀਕਰ ਤੇ ਲਾ ਦਿੱਤਾ। ਤਾਂ ਪ੍ਰਦੀਪ ਬੋਲਿਆ, ਪ੍ਰੀਤ, ਸੰਦੀਪ ਬੱਚਿਆਂ ਨੂੰ ਲੈ ਕੇ ਗਰਮੀ ਦੀਆਂ ਛੁੱਟੀਆਂ 'ਚ ਪੇਕੇ ਚੱਲੀ ਆ, ਤਾਂ ਤੂੰ ਇੱਕ ਮਹੀਨਾ ਇੱਥੇ ਆ ਜਾ, ਕਿਉਂਕਿ ਮੈਂ ਤਾਂ ਜਾਣਾ ਨਹੀਂ ਉਹਦੇ ਨਾਲ, ਮੇਰਾ ਤਾਂ ਆਫਿਸ ਆ। ਤੂੰ ਆਏਂਗੀ ਤਾਂ ਮਾਂ ਤੇ ਘਰ ਨੂੰ ਹੀ ਸੰਭਾਲ ਲਏਂਗੀ। ਤਾਂ ਪ੍ਰੀਤ ਝੱਟ ਬੋਲੀ, ਮੈਂ ਕਿਵੇਂ ਆ ਸਕਦੀ ਆ? ਮੇਰਾ ਵੀ ਘਰ ਆ, ਮੇਰੀ ਵੀ ਜ਼ਿੰਮੇਵਾਰੀ ਆ। ਫੋਨ ਤੇ ਗੱਲਾਂ ਕਰਨੀਆਂ ਤੇ ਮਾਂ ਨੂੰ ਬਿਨਾਂ ਨੌਕਰ ਦੇ ਸੰਭਾਲਣਾ ਅਲੱਗ ਗੱਲ ਆ। ਉੱਥੇ ਆ ਕੇ ਘਰ ਦਾ ਸਾਰਾ ਕੰਮਕਾਜ ਕਰਨਾ, ਨਾ ਬਾਬਾ ਨਾ, ਮੇਰੇ ਕੋਲੋਂ ਨਹੀਂ ਹੋਣਾ। ਤੇ ਮਾਂ ਦੇ ਨਖਰੇ ਭਾਬੀ ਸਾਂਭ ਸਕਦੀ ਆ, ਮੈਂ ਨਹੀਂ। ਕੁੜੀ ਦੀਆਂ ਗੱਲਾਂ ਸੁਣ ਕੇ ਮਾਂ ਦੇ ਹੋਸ਼ ਉੱਡ ਗਏ। ਤਾਂ ਪ੍ਰਦੀਪ ਬੋਲਿਆ, ਪ੍ਰੀਤ, ਮਾਂ ਲਈ ਤੇਰੀ ਚਿੰਤਾ ਬਸ ਇੰਨੀ ਸੀ? ਤਾਂ ਉਦੋਂ ਹੀ ਮਾਂ ਨੇ ਫੋਨ ਫੜ ਲਿਆ ਤੇ ਬੋਲੀ, ਸੱਚ ਹੀ ਕਹਿੰਦੀ ਆ ਬਹੂ, ਤੂੰ ਦੂਰੋਂ ਹੀ ਬਸ ਮੇਰੀ ਚਿੰਤਾ ਕਰਦੀ ਆ, ਕਦੀ ਮੇਰੀ ਸੇਵਾ ਤਾਂ ਤੂੰ ਕੀਤੀ ਨਹੀਂ, ਤੇ ਵਿਆਹ ਤੋਂ ਪਹਿਲਾਂ ਨਹੀਂ ਜਦੋਂ ਕੀਤੀ ਤਾਂ ਹੁਣ ਕੀ ਕਰੇਂਗੀ? ਮੈਂ ਹੀ ਪਾਗਲ ਸੀ ਜਿਹੜੀ ਧੀ ਦੀਆਂ ਗੱਲਾਂ 'ਚ ਆ ਕੇ ਬਹੂ ਨਾਲ ਰਿਸ਼ਤਾ ਖਰਾਬ ਕਰਦੀ ਰਹੀ। ਭਾਈ ਮਾਂ ਨੂੰ ਖੁਸ਼ ਕਰਨ ਲਈ ਹੀ ਝੂਠ ਬੋਲ ਦਿੰਦੀ, ਪਰ ਠੀਕ ਆ, ਸੱਚਾਈ ਸਾਹਮਣੇ ਆ ਗਈ, ਉਹ ਸਭ ਤੋਂ ਚੰਗਾ ਹੋਇਆ। ਪ੍ਰੀਤ ਹੈਰਾਨ ਹੋ ਗਈ ਤੇ ਮਾਂ ਮਾਂ ਕਹਿੰਦੀ ਰਹੀ। ਤਾਂ ਮਾਂ ਨੇ ਫੋਨ ਕੱਟ ਦਿੱਤਾ। ਅਗਲੇ ਦਿਨ ਸਵੇਰੇ ਹੀ ਪ੍ਰੀਤ ਦਾ ਫੋਨ ਆਉਂਦਾ ਰਿਹਾ, ਪਰ ਮਾਂ ਨੇ ਨਾ ਚੁੱਕਿਆ। ਸੰਦੀਪ ਆਈ ਤੇ ਬੋਲੀ, ਮੰਮੀ ਜੀ, ਰਿਸ਼ਤਿਆਂ ਨੂੰ ਬਣਾਉਣ 'ਚ ਸਾਲਾਂ ਲੱਗ ਜਾਂਦੇ ਆ ਤੇ ਤੋੜਨ ਵਿੱਚ ਇੰਨੀ ਛੇਤੀ ਨਾ ਕਰੋ। ਆਖਿਰ ਉਹ ਤੁਹਾਡੀ ਧੀ ਆ, ਉਹਨੂੰ ਉਹਦੀ ਗਲਤੀ ਦਾ ਅਹਿਸਾਸ ਹੋ ਗਿਆ ਆ, ਇਹੋ ਬਹੁਤ ਆ। ਮੈਂ ਚਾਹੁੰਦੀ ਆ ਤੁਸੀਂ ਇੱਥੇ ਰਹੋ ਜਾਂ ਕਿਤੇ ਹੋਰ, ਬਸ ਖੁਸ਼ ਰਹੋ, ਮੈਨੂੰ ਤੁਹਾਡੇ ਨਾਲ ਹੋਰ ਕੋਈ ਸ਼ਿਕਾਇਤ ਨਹੀਂ ਆ। ਇੰਨਾ ਕਹਿ ਕੇ ਉਹ ਚਲੀ ਗਈ। ਮਾਂ ਨੂੰ ਆਪਣੀ ਭੁੱਲ ਦਾ ਅਹਿਸਾਸ ਹੋਇਆ। ਦੁਬਾਰਾ ਜਦੋਂ ਪ੍ਰੀਤ ਦਾ ਫੋਨ ਆਇਆ ਤਾਂ ਉਹ ਬੋਲੀ, ਮੈਂ ਹੀ ਮੂਰਖ ਸੀ, ਪਰ ਤੂੰ ਤਾਂ ਪੜ੍ਹੀ ਲਿਖੀ ਸੀ ਨਾ, ਤੂੰ ਵੀ ਮੈਨੂੰ ਸਹੀ ਰਸਤਾ ਨਹੀਂ ਦਿਖਾਇਆ, ਪਰ ਹੁਣ ਮੈਂ ਗਲਤ ਦਿਸ਼ਾ 'ਚ ਨਹੀਂ ਜਾਣਾ ਚਾਹੁੰਦੀ।
ਤੂੰ ਇੱਥੇ ਫੋਨ ਘੱਟ ਹੀ ਕਰਿਆ ਕਰ ਤੇ ਤੀਜ ਤਿਉਹਾਰਾਂ ਤੇ ਹੀ ਆਇਆ ਕਰ। ਹੁਣ ਮੈਂ ਬੇਟੇ ਬਹੂ ਦੇ ਨਾਲ ਖੁਸ਼ੀਆਂ ਦੇ ਪਲ ਬਿਤਾਉਣਾ ਚਾਹੁੰਦੀ ਹਾਂ। ਆਖਿਰ ਅੰਤਿਮ ਸਮੇਂ ਤੱਕ ਬੇਟਾ ਬਹੂ ਹੀ ਸਾਥ ਨਿਭਾਉਂਦੇ ਆ, ਇਹ ਗੱਲ ਮੈਂ ਜਾਣ ਚੁੱਕੀ ਹਾਂ। ਉਹ ਦਿਨ ਸੀ ਤੇ ਅੱਜ ਦਾ ਦਿਨ। ਸੰਦੀਪ ਨੂੰ ਦੁਬਾਰਾ ਕਦੀ ਸੱਸ ਨਾਲ ਇਸ ਵਿਸ਼ੇ ਤੇ ਗੱਲ ਨਹੀਂ ਕਰਨੀ ਪਈ। ਹੁਣ ਸੱਸ ਆਪਣਾ ਪੂਰਾ ਵਕਤ ਆਪਣੇ ਬੇਟੇ, ਬਹੂ, ਪੋਤੇ ਪੋਤੀ ਦੇ ਨਾਲ ਹੀ ਬਿਤਾਉਂਦੀ। ਧੀ ਨਾਲ ਉਹਨਾਂ ਨੇ ਰਿਸ਼ਤਾ ਬਣਾ ਕੇ ਰੱਖਿਆ, ਪਰ ਕਿਸੇ ਹੱਦ ਤੱਕ, ਪਰ ਪਹਿਲ ਉਹਨਾਂ ਨੇ ਆਪਣੇ ਘਰ ਨੂੰ ਹੀ ਦਿੱਤੀ। ਅੰਤ ਭਲਾ ਤਾਂ ਸਭ ਭਲਾ। ਸੋ ਦੋਸਤੋ, ਇਹ ਨਹੀਂ ਆ ਕਿ ਬਸ ਬਹੂ ਦੇ ਹੀ ਬਣ ਕੇ ਰਹੋ, ਪਰ ਹਮੇਸ਼ਾ ਸਲਾਹ ਉਹਨਾਂ ਲੋਕਾਂ ਕੋਲੋਂ ਲਓ ਜੋ ਤੁਹਾਡੇ ਰਿਸ਼ਤਿਆਂ ਨੂੰ ਜੋੜਨ ਦਾ ਕੰਮ ਕਰਨ, ਨਾ ਕਿ ਤੋੜਨ ਦਾ, ਫਿਰ ਚਾਹੇ ਉਹ ਤੁਹਾਡੀ ਧੀ ਹੋਵੇ ਜਾਂ ਬਹੂ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।